ਇਹ ਚੱਕੀ ਨਰੈਣਗੜ੍ਹ ਰੋਡ ਦੇ ਉੱਪਰ ਹੈ ਜੀ। ਬਹੁਤ ਵੀਰ ਇੱਥੋਂ ਦੀ ਲੰਘੇ ਹੋਣਗੇ, ਬਹੁਤ ਵੀਰ ਇੱਥੋਂ ਦੀ ਗੁਜ਼ਰੇ ਹੋਣਗੇ, ਉਹਨਾਂ ਨੂੰ ਨਹੀਂ ਪਤਾ ਹੋਣਾ ਵੀ ਇੱਕ ਇਨਸਾਨ ਇਸ ਚੱਕੀ ਦੇ ਵਿੱਚ ਔਰ ਇਸ ਚੱਕੀ ਦੇ ਵਿੱਚ ਅੱਜ ਇਸੇ ਮਨੁੱਖ ਨੂੰ ਕੈਦ ਹੋਣਾ ਪੈ ਗਿਆ ਜੀ, ਜਿਸ ਇਨਸਾਨ ਨੇ ਚੱਕੀ ਨੂੰ ਬਣਾਇਆ ਸੀ। ਇਹਦੇ ਟਾਕੀ ਨੂੰ ਸੰਗਲ ਲਾਉਣਾ ਪਿਆ ਬੰਦੇ ਦੇ, ਮਤਲਬ ਆਪ ਜੀ ਸਮਝ ਰਹੇ ਹੋ, ਇੱਥੇ ਹੀ ਇਸ ਵੀਰ ਨੂੰ ਪੈਣਾ ਪੈਂਦਾ ਜੀ, ਕਿਉਂਕਿ ਜੇ ਇਸ ਵੀਰ ਨੂੰ ਖੋਲ੍ਹਦੇ ਨੇ ਤਾਂ ਬੱਚਿਆਂ ਦਾ ਨੁਕਸਾਨ ਹੋ ਸਕਦਾ, ਕਿਸੇ ਨੂੰ ਵੀ ਜਿਹੜਾ ਨੁਕਸਾਨ ਜਿਹੜਾ ਇਨਸਾਨ ਪਹੁੰਚਾ ਸਕਦਾ। ਤੁਸੀਂ ਸੋਚੋ ਇੱਕ ਧੀ ਦੇ ਦਿਲ ਤੇ ਕੀ ਬੀਤਦੀ ਹੋਊਗੀ, ਜਿਹੜੀ ਧੀ ਦਾ ਵਿਆਹ ਹੋ ਚੁੱਕਿਆ, ਉਹ ਕੀ ਸੋਚਦੀ ਹੋਊਗੀ ਵੀ ਮੇਰਾ ਫਾਦਰ ਇੱਥੇ ਬੰਨਿਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਟਾਈਮ ਅਸੀਂ ਹਰਿਆਣੇ ਦੇ ਵਿੱਚ ਹਾਂ ਜੀ, ਜੌਲੀ ਪਿੰਡ ਹੈ ਜੀ ਇਹ, ਸਾਹੇ ਦੇ ਬਿਲਕੁਲ ਨਜ਼ਦੀਕ। अभी हम हरियाणा में हैं, जो साहा सिटी है ना, उसके थोड़ा आगे नज़दीक जौली गांव है। जौली गांव में आए हैं। ये जो आप चक्की देख रहे हैं, इस चक्की में एक आदमी को जो बांध कर रखना पड़ रहा है परिवार को, क्योंकि वो मेंटली प्रॉब्लम ही इतनी बढ़ गई है, बच्चों को जो मारने की नौबत आ चुकी है, इसलिए एक आदमी को यहाँ पर परिवार बंद करके रखता है, उनकी मजबूरी है। ਇਸ ਕਰਕੇ ਅਸੀਂ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ, ਇਹ ਵੀਰ ਹੋਣੀ ਸਾਡੇ ਗਵਾਂਢੀ ਨੇ ਜੀ, ਇਹਨਾਂ ਨੇ ਸਾਨੂੰ ਇਤਲਾਹ ਦਿੱਤੀ ਹੈ। ਇੱਕ ਵੀਰ ਬਹੁਤ ਹੀ ਜਿਹੜਾ ਲੋੜਵੰਦ ਵੀਰ ਹੈ ਜੀ, ਸਾਰੀ ਫੈਮਿਲੀ ਬਹੁਤ ਸਾਲਾਂ ਤੋਂ ਪਰੇਸ਼ਾਨ ਆ ਜੀ। ਇਸ ਟਾਈਮ ਅਸੀਂ ਹਰਿਆਣੇ ਦੇ ਵਿੱਚ ਆ ਜੀ। ਆਪਾਂ ਮਿਲ ਲਈਏ ਮਾੜਾ ਜਿਹਾ ਵੀਰ ਨੂੰ ਜੀ। ਔਰ ਇਹ ਹਾਂਜੀ, ਕੋਈ ਨਾ, ਆ ਜਾਣ ਦਿਓ, ਨਹੀਂ ਆ ਜਾਣ ਦਿਓ, ਨਹੀਂ ਕੋਈ ਗੱਲ ਨਹੀਂ। ਔਰ ਇਸ ਵੀਰ ਨੂੰ ਨਾ ਜੀ ਕਈ ਸਾਲਾਂ ਤੋਂ ਜਿਹੜਾ ਇੱਥੇ ਬੰਦ ਕਰਕੇ ਰੱਖਣਾ ਪੈ ਰਿਹਾ ਜੀ। ਮੈਂ ਕਹੂੰਗਾ ਵੀਰ ਉਹਨਾਂ ਨੂੰ ਇੱਕ ਵਾਰੀ ਚੱਕੀ ਦਿਖਾ ਦਿੱਤੀ ਜਾਵੇ। ਇਹ ਚੱਕੀ ਇਸੇ ਵੀਰ ਨੇ ਆਪਣੀ ਜਿਹੜਾ ਕਹਿ ਦਈਏ ਆਪਣੀ ਮਿਹਨਤ ਨਾਲ ਆਪ ਜਿਹੜੀ ਇਹ ਚੱਕੀ ਬਣਾਈ ਸੀ, ਇਸ ਚੱਕੀ ਨੂੰ ਚਲਾਉਂਦਾ ਸੀ। ਇਹ ਚੱਕੀ ਰੋਡ ਦੇ ਉੱਪਰ ਆ ਜੀ, ਅਸੀਂ ਤੁਹਾਨੂੰ ਐਡਰੈਸ ਵੀ ਦੱਸਾਂਗੇ ਪੂਰਾ। ਔਰ ਇਸ ਚੱਕੀ ਦੇ ਵਿੱਚ ਅੱਜ ਇਸੇ ਮਨੁੱਖ ਨੂੰ ਕੈਦ ਹੋਣਾ ਪੈ ਗਿਆ ਜੀ, ਜਿਸ ਇਨਸਾਨ ਨੇ ਚੱਕੀ ਨੂੰ ਬਣਾਇਆ ਸੀ, ਅੱਜ ਉਹੀ ਇਸ ਚੱਕੀ ਦੇ ਵਿੱਚ ਉਸੇ ਨੂੰ ਬੰਨਣਾ ਪੈ ਗਿਆ ਪਰਿਵਾਰ ਨੂੰ, ਕਿਉਂਕਿ ਮਜਬੂਰੀ ਆ ਜਿਹੜੀ ਮੈਂਟਲੀ ਪ੍ਰੋਬਲਮ ਆ। ਔਰ ਇਸ ਵੀਰ ਦਾ ਜਿਹੜਾ ਬੇਟਾ ਉਹ ਅੱਜ ਇੱਕ ਆਸਟ੍ਰੇਲੀਆ ਦੇ ਵਿੱਚ ਰਹਿੰਦਾ, ਇੱਕ ਬੇਟੀ ਦਾ ਜਿਹੜਾ ਉਰੇ ਵਿਆਹ ਹੋ ਚੁੱਕਿਆ ਜੀ। ਐਸੀ ਪ੍ਰੋਬਲਮ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਜੀ। ਆਓ ਤੁਸੀਂ ਇੱਕ ਵਾਰੀ ਆਓ, ਵਾਹਿਗੁਰੂ ਵਾਹਿਗੁਰੂ, ਇੱਕ ਵਾਰੀ ਆਓ ਤੁਸੀਂ। ਮੈਂ ਕਹੂੰਗਾ ਵੀਰ ਹੋਣੀ ਦਿਖਾਇਓ ਵੀਰੇ, ਦਿਓ ਸਾਈਡ ਮਾੜੀ ਜੀ। ਔਰ ਇਸ ਚੱਕੀ ਨੂੰ ਇਹ ਵੀਰ ਕਿਸੇ ਟਾਈਮ ਚਲਾਉਂਦਾ ਰਿਹਾ ਜੀ, ਪਰ ਅੱਜ ਦੇ ਹਾਲਾਤ ਤੁਹਾਡੇ ਸਾਹਮਣੇ ਨੇ ਜੀ। ਤੁਸੀਂ ਦੇਖੋ, ਅੱਗੇ ਹੋ ਜਾਓ ਇੱਕ ਜਣਾ ਵੀਰ। ਵਾਹਿਗੁਰੂ, ਇਹ ਦੇਖੋ ਕਿਵੇਂ ਇਸ ਵੀਰ ਨੇ ਜਿਹੜੇ ਟੋਏ ਪੱਟੇ ਪਏ ਨੇ ਜੀ। ਇੱਕ ਵਾਰੀ ਤੁਸੀਂ ਸਾਰੀ ਚੱਕੀ ਦਿਖਾਓ ਸੰਗਤ ਨੂੰ। ਔਰ ਇਸ ਵੀਰ ਦੇ ਲੱਗਿਆ ਸੰਗਲ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ, ਤੁਹਾਨੂੰ ਸਮਝਾਉਣਾ ਚਾਹੁੰਦੇ ਹਾਂ, ਤੁਹਾਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਵੀ ਸਾਡੇ ਆਲੇ ਦੁਆਲੇ ਐਸੇ ਬਹੁਤ ਵੀਰ ਹੋਣਗੇ ਜਿਨ੍ਹਾਂ ਨੂੰ ਅਸਲ ਲੋੜ ਆ ਤੁਹਾਡੇ ਸਾਥ ਦੀ, ਤੁਹਾਡੇ ਪਿਆਰ ਦੀ, ਤੁਹਾਡੀਆਂ ਦੁਆਵਾਂ ਦੀ ਲੋੜ ਹੁੰਦੀ ਆ। ਦੇਖੋ, ਜਿਸ ਇਨਸਾਨ ਨੇ ਇੰਨੇ ਚਾਅ ਦੇ ਨਾਲ ਆਪਣੀ ਕਿਰਤ ਕਮਾਈ ਦੇ ਵਿੱਚ ਇੱਕ ਚੱਕੀ ਨੂੰ ਬਣਾਇਆ, ਅੱਜ ਉਸੇ ਚੱਕੀ ਦੇ ਵਿੱਚ ਕੈਦ ਹੋਣਾ ਪੈ ਗਿਆ ਮਜਬੂਰੀ ਬਸ ਪੈ ਕੇ। ਔਰ ਤੁਸੀਂ ਇੱਧਰ ਵੀਰ ਦੇ ਹਾਲਾਤ ਦੇਖੋ, ਲੱਤ ਨੂੰ ਬੰਨ੍ਹ ਕੇ ਜਿਹੜਾ ਰੱਖਣਾ ਪੈ ਰਿਹਾ। ਇੱਧਰਲੇ ਪਾਸੇ ਸਾਰੀ ਚੱਕੀ ਇਸ ਵੀਰ ਨੇ ਪੱਟ ਕੇ ਰੱਖਤੀ ਜੀ, ਸਾਰੇ ਟੋਏ ਪੱਟੇ ਪਏ ਨੇ ਜੀ।
ਦਿਮਾਗੀ ਬਿਮਾਰੀ ਦੇ ਕਾਰਨ। ਇੱਧਰ ਦੇਖੋ ਮਸ਼ੀਨਾਂ ਵੀ ਖੜੀਆਂ ਨੇ ਜੀ, ਜਿਹਦੇ ਵਿੱਚ ਕਿਸੇ ਟਾਈਮ ਸਾਰੇ ਇਲਾਕੇ ਦੇ ਲੋਕ ਆਉਂਦੇ ਸੀਗੇ, ਆਟਾ ਪੀ ਪੀਹ ਕੇ ਜਿਹੜਾ ਲੈ ਕੇ ਜਾਂਦੇ ਸੀ, ਉਹਨਾਂ ਦਾ ਆਟਾ ਪੀਹਾ ਜਾਂਦਾ ਸੀਗਾ। ਇੱਥੇ ਇਹਨਾਂ ਚੱਕੀਆਂ ਨੂੰ ਵੀ ਜਿਹੜੀ ਜੰਗ ਲੱਗ ਗਈ ਜੀ, ਤੁਸੀਂ ਦੇਖ ਹੀ ਰਹੇ ਹੋ ਛੱਤ ਉੱਪਰ ਹਾਲਾਤ ਕੀ ਬਣ ਗਏ। ਇਹ ਛੱਤ ਦੁਬਾਰਾ ਪਾਈ ਗਈ ਆ ਜੀ, ਕਿਉਂਕਿ ਜੇ ਇਹਨੂੰ ਉਧਰਲੇ ਪਾਸੇ ਲੈ ਕੇ ਜਾਂਦੇ ਨੇ ਤਾਂ ਇਹ ਬੱਚਿਆਂ ਨੂੰ ਮਾਰਦਾ, ਨੁਕਸਾਨ ਕਰਨ ਦੀ ਕੋਸ਼ਿਸ਼ ਕਰਦਾ। ਵੀਰ, ਮੈਂ ਕਹੂੰਗਾ ਇੱਕ ਵਾਰੀ ਜ਼ਰੂਰ ਵੀਰ ਦੀ ਸਾਰੇ ਹਾਲਾਤ ਸੰਗਤਾਂ ਨੂੰ ਪਤਾ ਲੱਗਣ। ਔਰ ਇਸ ਟਾਈਮ ਅਸੀਂ ਹਰਿਆਣੇ ਦੇ ਵਿੱਚ ਹਾਂ ਜੀ। ਕੀ ਨਾਮ ਆ ਜੀ ਇਹਨਾਂ ਦਾ ਜੀ? ਆਪ ਜੀ ਦਾ ਕੀ ਨਾਮ ਆ ਜੀ?
ਆ ਨੀ ਚਾਚਾ ਬਿੰਦਰ ਨਾਮ ਕੀ ਆ?
ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ ਵੀਰੇ, ਇੱਕ ਮਿੰਟ ਵੀਰੇ।
ਕੀ ਨਾਮ ਆ? ਬਲਿੰਦਰ।
ਹਾਂਜੀ, ਬਰਿੰਦਰ ਸਿੰਘ।
ਬਲਿੰਦਰ ਸਿੰਘ।
ਬਰਿੰਦਰ ਸਿੰਘ ਜੀ, ਕੀ ਹਾਲ ਨੇ ਤੁਹਾਡੇ? ਤੁਸੀਂ ਮੈਨੂੰ ਪਹਿਚਾਣ ਲਿਆ ਜੀ?
हाँ जी, मैं मेरा मेरा नाम है बलिंदर सिंह।
ਤੁਸੀਂ ਮੈਨੂੰ ਪਹਿਚਾਣ ਲਿਆ ਜੀ? ਬਲਜਿੰਦਰ, ਬਲਜਿੰਦਰ ਸਿੰਘ ਜੀ।
आपका क्या नाम?
ਮੇਰਾ ਨਾਮ ਸਤਪਾਲ ਸਿੰਘ ਜੀ।
सतपाल जी।
ਜੀ, ਤੁਸੀਂ ਕਿੰਨਾ ਪੜ੍ਹੇ ਹੋ ਬਲਜਿੰਦਰ ਜੀ?
मैं नाइन्थ।
ਨਾਈਨਥ, ਓਕੇ। ਤੁਹਾਡੇ ਬੱਚੇ ਕੀ ਕਰਦੇ ਨੇ ਜੀ?
और जी मैं बोलूँगा ना छोड़ देने।
ਜੀ ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ, ਬੈਠ ਜਾਓ, ਬੈਠ ਜਾਓ।
सलामी लेना।
ਤੁਹਾਡੇ ਬੱਚੇ ਕੀ ਕਰਦੇ ਨੇ ਜੀ?
नहीं, बस ये मैं स्टार्ट है।
ਠੀਕ ਹੈ ਜੀ।
ਈਨਮ ਬਲਮ ਹੈ ਜਮਨਾ ਹੋ ਅਵਲ ਕਿਰਤ ਸਾਹਿਬ ਦੇ ਸਲਾਮੀਆਂ ਲੈਂਦੇ, ਇੱਕ ਦਾਨ ਗਾਵਦੀ ਲਦੀਆਂ ਕਰੇ, ਤੀਨ ਦੇ ਵਿੱਚੋਂ ਲਾਈ ਸਭ ਦੇ ਨਗਾਰੇ, ਹੇ ਬਾਬਾ ਦੇ ਅਨਾਮ ਆਪ ਦਾ ਨਾਮ ਸੀ।
ਜੀ
ਮੇਰਾ ਨਾਮ ਬਲਿੰਦਰ ਸਿੰਘ, ਬਲ ਸਰਦਾਰਾਂ ਦੇ ਨਾਮ ਬਲਵਿੰਦਰ ਨੇ, ਸਾਰਾ ਬੀਜਾ ਸਿੰਘ ਚੱਕ ਆਇਆ।
ਜੀ। ਇਹ ਚੱਕੀ ਤੁਸੀਂ ਉਹ ਆਪਨੇ ਬਣਾਈ ਥੀ ਜੀ ਚੱਕੀ?
ਹਾਂ, ਨੋਹਾਂ ਦੀ ਕਮਾਈ ਹੈ ਇਹ ਬੰਦਾ।
ਨੋਹਾਂ ਦੀ ਕਮਾਈ ਨਾਲ, ਨੋਹਾਂ ਦੀ ਕਮਾਈ ਨਾਲ ਬਣਾਈ थी
ये पूरा ड्राइवर ने।
जी। ये आपने चक्की कौन से सन में बनाई थी जी?
ये जी छहत्तर सतहत्तर।
सतहत्तर में, ठीक है जी।
हाँ, पंजाब किरत साहब, किरत साहब।
ਜੀ ਜੀ, ਤੁਸੀਂ ਮਾੜਾ ਜਿਹਾ ਬੋਲ ਕੇ ਦੱਸੀ ਚਲੋ ਵੀਰੇ।
ਕਿਰਤ ਸਾਹਿਬ, ਕਿਰਤ ਸਾਹਿਬ।
ਆਜੋ ਆਜੋ, ਕੋਈ ਨਾ ਘਬਰਾਓ ਨਾ, ਕੋਈ ਨਾ ਤੁਸੀਂ ਘਬਰਾਓ ਨਾ, ਕੋਈ ਗ- ਕੋਈ ਜਮੀ ਨਾ ਘਬਰਾਓ ਤੁਸੀਂ, ਜਮੀ ਨਾ ਘਬਰਾਓ।
ਹਾਂ, ਆਈ ਮੜਾ ਬਿੰਦੇ। ਮੈਂ ਮੈਂ ਫਿਰ ਕਿਰਤ ਸਾਹਿਬ ਹੈ ਤਾਊ।
हाँ, मैं मेरा मेरा नाम बलिंदर है।
ਅੱਛਾ ਅੱਛਾ, ਕਿਰਤ ਸਾਹਿਬ। ਬਲਜਿੰਦਰ ਸਿੰਘ।
ਠੀਕ ਹੈ ਜੀ,
ਅੱਛਾ ਜੀ।
भाई का नाम राजेंद्र था, ਉਹਦੀ ਗੋਤ ਅੰਕਿਤਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਆਪ ਹੀ ਆਪ ਦੇਖੋ ਤੁਸੀਂ ਇੱਥੇ ਵੀਰੇ ਆਜੋ, ਤੁਸੀਂ ਇਹਨਾਂ ਦੇ ਭਰਾ ਹੋ ਜੀ? ਠੀਕ ਹੈ, ਠੀਕ ਹੈ ਵੀਰੇ। ਇਹ ਵੀਰੇ ਕਿਸੇ ਟਾਈਮ ਚੱਕੀ ਚੱਲਦੀ ਸੀਗੀ ਹਨਾ, ਇਹੀ ਚਲਾਉਂਦੇ ਸੀ ਨਾ ਚੱਕੀ ਤਾਂ ਜੀ? ਠੀਕ ਹੈ ਵੀਰੇ। ਇਹ ਬਲਜਿੰਦਰ ਨਾਮ ਕੀ ਦੱਸਿਆ?
ਬਲਿੰਦਰ ਸਿੰਘ, ਬਲਿੰਦਰ ਸਿੰਘ।
ਬਲਿੰਦਰ ਸਿੰਘ। ਅੱਛਾ ਵੀਰੇ, ਇਹ ਤਾਂ ਬਹੁਤ ਤਰਸਯੋਗ ਹਾਲਾਤ ਨੇ। ਮੈਂ ਤੁਹਾਨੂੰ ਹਿੰਦੀ 'ਚ ਗੱਲ ਕਰਾਂ ਕਿ ਪੰਜਾਬੀ 'ਚ ਸਮਝ ਜਾਓਗੇ ਜੀ?
ਸਮਝਾਂਗੇ ਜੀ ਪੰਜਾਬੀ।
ਓਕੇ ਓਕੇ।
ਪੰਜਾਬੀ ਸਮਝ ਮੈਂ।
ये तो बहुत ਲੋੜਵੰਦ है यार भाई, है ना, बहुत ज़रूरतमंद है। और भाई इनके हालात बदल जाएंगे, देखना भी ठीक हो जाएंगी। इनका बहुत धन्यवाद, इन्होंने, ये हमारे गांव के नज़दीक ही इनका गांव है जी, हमारे गांव के बिल्कुल नज़दीक।
हाँ जी, इन्होंने बताया था जी मेरे को। ये काफ़ी दिन बता रहे थे, मैं चलो बात कर लेंगे।
जी जी बिल्कुल बिल्कुल। अच्छा भाई जी, मुझे ये बताइए, ये जो चक थोड़ा सा भाई ਪਿੱਛੋਂ ਹੋ ਕੇ ਬਣਾਓ ਵੀਰ ਹੋਣੀ, ਥੋੜਾ ਪਿੱਛੇ ਹੋ ਜਾਓ ਜੀ, ਖੁੱਲੀ ਜਗ੍ਹਾ 'ਚ ਹੋ ਜਾਓ ਜੀ, ਹੋ ਜਾਓ, ਹੋ ਜਾਓ, ਆਜੋ ਵੀਰੇ, ਉਰੇ ਆਜੋ। अच्छा भाई ਵੀਰੇ ਯਾਰ, भाई ये जो ਚੱਕੀ ਹੈ, ये ये कै, कैसे ਹਾਲਾਤ ਜੇ ਬਣ ਗਏ? ਦੇਖੋ, ਸੰਗਲ ਲਾਉਣਾ ਪੈ ਗਿਆ ਇੱਕ ਬੰਦੇ ਦੇ ਜੀ। ਮੈਂ ਕਹੂੰਗਾ ਵੀਰ ਹੋਣੀ ਦਿਖਾਉਣ, ਇਹਦੇ ਟਾਕੀ ਨੂੰ ਸੰਗਲ ਲਾਉਣਾ ਪਿਆ ਬੰਦੇ ਦੇ। ਮਤਲਬ ਆਪ ਜੀ ਸਮਝ ਰਹੇ ਹੋ, ਇੱਥੇ ਹੀ ਇਸ ਵੀਰ ਨੂੰ ਪੈਣਾ ਪੈਂਦਾ ਜੀ, ਕਿਉਂਕਿ ਜੇ ਇਸ ਵੀਰ ਨੂੰ ਖੋਲਦੇ ਨੇ ਤਾਂ ਬੱਚਿਆਂ ਦਾ ਨੁਕਸਾਨ ਹੋ ਸਕਦਾ, ਕਿਸੇ ਨੂੰ ਵੀ ਜਿਹੜਾ ਨੁਕਸਾਨ ਜਿਹੜਾ ਇਨਸਾਨ ਪਹੁੰਚਾ ਸਕਦਾ। ਪਰਿਵਾਰ ਚਾਹੁੰਦਾ ਨਹੀਂ ਹੁੰਦਾ ਵੀ ਕਿਸੇ ਨੂੰ ਬੰਨੀਏ, ਪਰ ਮਜਬੂਰੀਆਂ ਐਸੀਆਂ ਬਣ ਜਾਂਦੀਆਂ ਨੇ। ਦੇਖੋ, ਭਾਈ, ਭੈਣ, ਬੱਚੇ, ਕੋਈ ਨਹੀਂ ਚਾਹੁੰਦਾ ਹੁੰਦਾ ਵੀ ਸਾਡੇ ਮੈਂਬਰ ਨੂੰ ਅਸੀਂ ਬੰਨੀਏ, ਪਰ ਉਹ ਮਜਬੂਰੀ ਇਹੋ ਜਿਹੀ ਬਣ ਜਾਂਦੀ ਹੈ ਵੀ ਚੱਕ ਕੇ ਉਸ ਇਨਸਾਨ ਦੇ ਸੰਗਲ ਲਾਉਣਾ ਪੈ ਜਾਂਦਾ। ਆਪ ਜੀ ਪਹਿਲਾਂ ਵੀ ਸਾਡੀਆਂ ਵੀਡੀਓ ਦੇਖਦੇ ਹੋ, ਕਿੰਨੇ ਵੀਰਾਂ ਨੂੰ ਇਸ ਹਾਲਾਤਾਂ ਦੇ ਵਿੱਚੋਂ ਲਿਆਂਦਾ ਜਾਂਦਾ ਔਰ ਕਿੰਨੇ ਵੀਰ ਠੀਕ ਵੀ ਹੋ ਗਏ। ਬੜੀ ਗੁਰੂ ਸਾਹਿਬ ਦੀ ਕਿਰਪਾ ਵੀ ਇਸ ਟਾਈਮ ਅਸੀਂ ਹਰਿਆਣੇ ਦੇ ਵਿੱਚ ਹਾਂ ਜੀ, ਔਰ ਇਹ ਇਹਨਾਂ ਦੇ ਪਰਿਵਾਰਕ ਮੈਂਬਰ ਨੇ ਜੀ। भाई, इनके बारे बताइए, ये कितने साल से बांधे हुए हैं?
ये इसको हो गए जी पाँच छः साल तो लगातार, बिल्कुल लगातार जी।
जी जी
पहले दस पंद्रह साल पहले दिक्कत आती थी जी, बीमार होते थे, दवाई ले लेते थे, तो जैसे एक दो महीना इसका ट्रीटमेंट चलता था तो ठीक हो जाते थे जी।
ठीक है जी। जी, थोड़ा उधर इधर को आ जाओ भाई, आ जाओ, आ जाओ। अच्छा जी।
तो एक दो महीना जैसे ट्रीटमेंट चला था, अपने आप दवाई खा लेता, ठीक हो जाता, काम करने लग जाते जी।
इनके बच्चे भाई कितने हैं?
बच्चे इसके जी एक लड़की है, एक लड़का है जी।
जी
एक लड़की और थी, वो एक्सपायर हो गई जी।
जी लड़की की शादी हो चुकी है ना जी?
हाँ जी, शादी हो गई।
बेटा कहाँ है जी?
बेटा बाहर गया है जी,
वो कौन सी कंट्री में है जी?
वो ऑस्ट्रेलिया में है जी, अभी गया जी, एक महीना है जी।
ऑस्ट्रेलिया। अच्छा, ठीक है, ठीक है।
हाँ जी।
वो, वो यहीं नौकरी करते थे या स्टडी करते थे वो?
नहीं, बस खेती कर रहे थे जी अभी तो। हाँ जी।
भाई, ये कैसे हालात बन गए? देखिए, जिस आदमी ने ये चक्की को चलाया, बनाया, उसी को आज बांधना पड़ गया है ना जी।
हाँ जी।
कैसे हालात जी, कैसे पहली बार इनको हुआ क्या?
पहली बार तो जी उस टाइम इसकी उम्र मैं कहूँ सताईस अट्ठाईस साल थी जब शुरू में बीमार हुए थे जी।
जी
तो इसको नींद नहीं आती थी जी।
जी
उस टाइम डैडी भी थे जी, छोटे चाचा जी भी थे और हमारी दादी भी थी।
जी जी
तो उस टाइम इसका ट्रीटमेंट चला जी, काफ़ी दिन चला।
जी
तो उस टाइम भी बांधना पड़ा। उस टाइम इसमें जान बहुत थी जी, ये कम से कम आठ दस आदमियों पर नहीं रुका था जी।
जी जी बिल्कुल।
तो उस टाइम इसे भी बांधना, उस टाइम भी बांधना पड़ा जी। उस टाइम इसका ट्रीटमेंट चला तो बिल्कुल ठीक हो गए थे जी। फिर ये आठ दस साल ठीक रहे जी बिल्कुल। डैडी जी एक्सपायर हो गए जी दो हज़ार चार में।
जी।
दो हज़ार चार में एक्सपायर होने के बाद जी फिर इनकी स्थिति फिर ख़राब हो गई जी, इसी तरह जी।
अभी ये पाँच साल से यहाँ बांधे हुए हैं।
ये भी लगातार पाँच साल से जी। बीच बीच में खोल देते हैं, जैसे नहलाना हो या रोटी पानी, फिर ये निकल जाता है जी बाहर। अगर मैं इधर उधर हो जाऊँ ना जी तो ये निकल जाता है जी बाहर। हाँ जी।
चलो, दिन चेंज हो जाएंगे जी। बरजिंदर।
वैसे याददाश्त बहुत तेज है जी इसकी।
अच्छा जी।
याददाश्त तो अगर बीस साल बाद बंदा मिलेगा ना जी, उस बीस साल बाद भी बंदा इसको मिलता है ना जी, उसे भी पहचान लेता है।
है जी।
ਇਹ ਕਿੰਨੇ ਸਾਲ ਬਾਅਦ, ਤੁਸੀਂ ਕਿੰਨੇ ਸਾਲ ਬਾਅਦ ਮਿਲੇ ਇਹਨਾਂ ਨੂੰ ਜੀ?
ये तो आए साल आते।
ਇਹਨੂੰ ਮੈਨੂੰ ਕਈ ਸਾਲ ਨਹੀਂ, ਮੈਂ ਤਾਂ ਪਹਿਲਾਂ ਜਦ ਹੁਣ ਇਹ ਖੇਤ ਠੀਕ ਸੀਗੇ ਨਾ, ਇਹ ਮਿਲਦੇ ਸੀਗੇ
हाँ जी।
ਜੀ
ਤੇ ਜਾਣਦੇ ਮੈਨੂੰ ਵੀ ਸਤਪਾਲ ਨਾਮ ਆ। ਹੁਣ ਤੁਹਾਡੇ ਸਾਹਮਣੇ ਕਹਿੰਦੇ ਡਰਾਈਵਰ ਆ ਗਿਆ ਸਤਪਾਲ, ਇਹ ਵੀ ਕਹਿ ਰਹੇ ਆ ਜੀ।
ਜੀ,
ਤੇ ਬਹੁਤ ਸਾਲ ਬਾਅਦ ਮੈਂ ਇਹਨਾਂ ਦੀ ਮੁਲਾਕਾਤ ਹੋਈ ਆ, ਹੁਣ ਤਾਂ ਆਉਂਦੇ ਜਾਂਦੇ ਤਾਂ ਦੇਖਦੇ ਆ।
ठीक है। ठीक हो आप? ठीक हो? ठीक है। ये जब आप चक्की चलाते थे, ये नज़दीक के सभी गांव आते थे आटा लेकर, कणक लेकर?
हो जाना है।
ठीक है। ये आपने सतहत्तर में लगाई थी, उन्नीस सौ सतहत्तर में। कितने साल चलाई फिर चक्की आपने? ये कितने साल चला?
गैस गैस भर लिबास होना
ਕੈ ਸਾਲ ਚਲਾਈ? ਦਸ ਸਾਲ, ਦਸ ਸਾਲ ਕਿ ਪੰਦਰਾਂ ਸਾਲ ਤੋਂ।
कितने साल आपने ये चक्की को कितने साल चलाया?
गैस भर ना।
ਤਾਂ ਉਹ ਚੱਕੀ ਕਿੰਨੇ ਸਾਲ ਚਲਾਈ ਆ? ਆਹ ਖੋਲ ਲੈ, ਖੋਲ ਲੈ, ਖੋਲ ਲਾ, ਖੋਲ ਦੇ, ਖੋਲ ਦੇ।
ये खोल रहे हैं, खोल रहे हैं।
ਚੱਕੀ ਕਿੰਨੇ ਸਾਲ ਚਲਾਈ? ਚੱਕੀ ਕੈ ਸਾਲ ਚਲਾਈ ਤਾਂ ਉਹ ਹੈ?
ढाई तीन पाग पाग।
ਦਸ ਸਾਲ, ਪੰਦਰਾਂ ਸਾਲ ਹੈ? ਕਿੰਨੇ ਸਾਲ ਚਲਾਈ ਆ?
ਕੁਝ ਦੱਸ ਨਹੀਂ ਰਹੇ ਜੀ। ਔਰ ਤੁਸੀਂ ਦੇਖੋ ਹਾਲਾਤ ਕੀ ਬਣ ਗਏ ਜੀ।
लगातार इन्होंने पच्चीस तीस साल चक्की चलाई।
ਪੱਚੀ ਤੀਹ ਸਾਲ ਕਹਿੰਦੇ ਨੇ।
ਥੋੜਾ ਦੂਰੋਂ ਵੀਰ ਦੇ ਜਿਹੜੀਆਂ ਵੀਡੀਓਜ਼ ਬਣਾਈਆਂ ਜਾਣ ਤਾਂ ਜੋ ਸੰਗਤਾਂ ਨੂੰ ਪਤਾ ਲੱਗ ਸਕੇ। ਇਹ ਸੰਗਲਾਂ ਦੀ ਇੱਥੇ ਲੋੜ ਨਹੀਂ ਸੀਗੀ ਇਨਸਾਨ ਨੂੰ ਬੰਨਣ ਦੀ ਨੱਟ ਪਾ ਕੇ, ਪਰ ਮਜਬੂਰੀ ਆ ਨਾ ਜਿਹੜੀ, ਉਹ ਬਹੁਤ ਕੁਝ ਕਰਾ ਦਿੰਦੀ ਆ ਇਨਸਾਨ ਤੋਂ। ਹਾਲਾਤ ਇਦਾਂ ਦੇ ਬਣ ਜਾਂਦੇ ਨੇ ਜੀ। ਅਸੀਂ ਇਸ ਟਾਈਮ ਇਹ ਗ- ਅ, ਪਿੰਡ ਕਿਹੜਾ ਜੀ ਇਹ?
ਜੋਲੀ ਪਿੰਡ ਹੈ ਜੀ।
ਜੋਲੀ, ਜੇ ਨਜ਼ਦੀਕ ਸਾਹਾ, ਹਰਿਆਣਾ, ਹਰਿਆਣੇ ਦੇ ਵਿੱਚ ਸਾਹੇ ਦੇ ਬਿਲਕੁਲ ਨਾਲ ਜੋਲੀ ਗਾਉਂ ਦੇ ਵਿੱਚ ਆ ਜੀ।
ਹਾਂਜੀ ਹਾਂ।
ਅਸੀਂ ਦੁਬਾਰਾ ਤੋਂ ਫੇਰ ਸੰਗਤਾਂ ਨੂੰ ਜਿਹੜਾ ਇਸ ਵੀਰ ਦੀ ਵੀਡੀਓ ਤਾਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਆਪਣੇ ਆਲੇ ਦੁਆਲੇ ਇਲਾਕੇ 'ਚ ਜ਼ਰੂਰ ਅਵੇਅਰ ਹੋਵੋ। ਤੁਸੀਂ ਇਦਾਂ ਦੇ ਵੀਰਾਂ ਲਈ ਜ਼ਰੂਰ ਮਦਦ ਲਈ ਅੱਗੇ ਆਓ। ਜੇ ਜੇ ਕਿਸੇ ਨੂੰ ਨਹੀਂ ਪਤਾ ਸੰਸਥਾ ਬਾਰੇ ਤਾਂ ਦੱਸੋ, ਜਿੱਦਾਂ ਉਸ ਵੀਰ ਨੇ ਬਾਈ ਉਹਨਾਂ ਨੂੰ ਦੱਸਿਆ ਵੀ ਭਾਈ ਇੱਕ ਸੰਸਥਾ ਹੈਗੀ, ਉਹ ਇਹਨਾਂ ਦੇ ਵੀਰਾਂ ਦਾ ਇਲਾਜ ਕਰ ਸਕਦੀ ਆ, ਉਹ ਇਹਨਾਂ ਲੋਕਾਂ ਲਈ ਕੰਮ ਕਰਦੀ ਆ ਸੰਸਥਾ, ਤਾਂ ਦੱਸਣ ਤੇ ਪਤਾ ਲੱਗਿਆ। ਤੁਸੀਂ ਦੇਖਣਾ ਅੱਜ ਤੋਂ ਅਗਲਾ ਸਮਾਂ ਕਿੰਨਾ ਸੋਹਣਾ ਹੋਣਾ, ਚੇਂਜ ਹੋ ਜਾਣਾ। ਇੱਥੋਂ ਦੇ ਹਾਲਾਤ ਤੁਹਾਡੇ ਸਾਹਮਣੇ ਨੇ। ਮਜਬੂਰੀ ਕੀ ਕੁਛ ਕਰਾ ਕਰਾ ਦਿੰਦੀ ਹੈ ਬੰਦੇ ਤੋਂ। ਪਰ ਸਾਨੂੰ ਇਹ ਚੀਜ਼ ਸੋਚ ਕੇ ਸਮਝ ਕੇ ਬੜਾ ਦੁੱਖ ਲੱਗਿਆ ਵੀ ਜਿਹੜੇ ਇਨਸਾਨ ਨੇ ਜਿਸ ਚੀਜ਼ ਨੂੰ ਬਣਾਇਆ ਹੁੰਦਾ, ਚਲਾਇਆ ਹੁੰਦਾ, ਉਸੇ ਜਗ੍ਹਾ ਤੇ ਉਹਨੂੰ ਬੰਨਣਾ ਪੈ ਜਾਵੇ। ਕੈਸਾ ਸਮਾਂ ਬਣ ਗਿਆ ਜੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਸਮਾਂ ਆਵੇ ਇੱਕ ਦਿਨ ਇਹ ਠੀਕ ਹੋ ਕੇ ਦੁਬਾਰਾ ਤੋਂ ਆਪਣੇ ਪਰਿਵਾਰ ਚ ਆਉਣ, ਆਪਣੇ ਬੱਚਿਆਂ ਨਾਲ ਖੇਡਣ। ਇਹ ਇਹ ਜਿਹੜੇ ਵੀਰ ਖੜੇ ਨੇ ਸਾਡੇ ਨਾਲ, ਇਹਨਾਂ ਦੇ ਚਾਚਾ ਜੀ ਨੇ ਜੀ। ਇਹ ਤੁਹਾਡਾ ਕੀ ਨਾਮ ਦੱਸਿਆ ਤੁਸੀਂ ਜੀ?
मेरा जगविंदर है जी।
ਜਗਵਿੰਦਰ ਜੀ ਨੇ ਜੀ। ਜਗਵਿੰਦਰ ਜੀ ਦੇ ਚਾਚਾ ਜੀ ਨੇ ਜੀ ਉਹ। ਤੇ ਇਹ ਕਿੰਨੇ ਭਰਾ ਨੇ ਜੀ ਤੁਹਾਡੇ ਫਾਦਰ ਸਾਹਿਬ ਹੋਣੀ?
तीन थे जी।
ਤਿੰਨ ਭਾਈ। ਅਭੀ ਹੈ दो की डेथ हो गई जी।
दो गुज, दो गुजर गए जी, एक एक रह गए जी।
ठीक है वीरे। और वीरे जब जे ठीक थे उ- उस उस वक्त का कोई बात बताना चाहते हो आप?
हाँ जी, कैसे?
जब ये ठीक थे, मतलब जब ये पहली बारी आपने बोला, ये पहली बारी इनका इंसान को हुआ क्या भी ये आपको लगा मेंटली हो चुके हैं, क्या हुआ?
हाँ जी। थोड़ा जी जब डैडी की डेथ हुई ना जी, उसके उसके बाद ज़्यादा दिक्कत आ गई जी इसको।
उसके बाद
ले ले थोड़ा मन पे उसके साथ ले ले, इनकी दोनों की ना एक सलाह होती थी जी।
जी
कोई भी काम करना होता था ना, ले ले वो कह देता था, वो बड़ा था जी, इसे कर देना था, चाहे वो उल्टा कह रहा चाहे सीधा कह रहा जी।
जी
तो उसके जाने के बाद ही ज़्यादा दिक्कत होगी जी इसको। फिर ले ले थोड़ी बहुत ही ड्रिंक लग गया कहना, फिर ये नींद नहीं आती जी इसने, नींद की ज़्यादा दिक्कत आने लगी फिर।
जी। ਨਹੀਂ, ਅਭੀ ਠੀਕ ਹੋਣਗੇ ਜੀ। ਔਰ ਸ- ਅ, ਹਮੇਂ ਅਸੀਂ ਥੋੜ੍ਹਾ ਜਿਹਾ ਪੰਜਾਬੀ 'ਚ ਵੀ ਦੱਸ ਦਿੰਦੇ ਹਾਂ ਸੰਗਤਾਂ ਨੂੰ, ਹਿੰਦੀ 'ਚ ਵੀ ਦੱਸ ਦਿੰਦੇ ਹਾਂ। ਇਸ ਵਕਤ ਅਸੀਂ ਹਰਿਆਣੇ ਦੇ ਵਿੱਚ ਆ ਜੀ, ਸਾਹਾ ਸਾਹੇ ਤੋਂ ਥੋੜ੍ਹਾ ਜਿਹਾ ਅੱਗੇ, ਔਰ ਅਸੀਂ ਲਚਕਾਣੀ ਪਿੰਡ ਤੋਂ ਆਏ ਹਾਂ ਜੀ। ਸਾਡਾ ਪਟਿਆਲੇ ਜ਼ਿਲ੍ਹੇ ਦੇ ਵਿੱਚ, ਪਟਿਆਲੇ ਦੇ ਬਿਲਕੁਲ ਨਾਲ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਆ। ਉੱਥੇ ਆਪਣਾ ਫਰਜ਼ ਸੇਵਾ ਸੁਸਾਇਟੀ ਇੱਕ ਸੰਸਥਾ ਚੱਲ ਰਹੀ ਹੈ, ਜਿਹੜੀ ਇਦਾਂ ਦੇ ਵੀਰਾਂ ਨੂੰ ਸਾਂਭਦੀ ਹੈ ਔਰ ਉਹਨਾਂ ਦਾ ਇਲਾਜ ਕਰਾਉਂਦੀ ਹੈ, ਫਿਰ ਪਰਿਵਾਰਾਂ ਨੂੰ ਦੇ ਦਿੰਦੀ ਹੈ। और आप सभी लचकानी कभी आओ। लचकानी पटियाला ज़िले का गांव है लचकानी, जहां पर इस जैसे आदमियों की, इस जैसे भाइयों की सेवा की जाती है। हमारे पास पहले सवा सौ व्यक्ति ऐसे हैं जिनको हम ऐसे हालातों से ही घर से लाए थे और अभी उनका ट्रीटमेंट चल रहा है। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਦੇ ਵੀ ਹਾਲਾਤ ਬਦਲਣਗੇ। ਸਾਨੂੰ ਉਨੀ ਹਿੰਦੀ ਤਾਂ ਨਹੀਂ ਬੋਲਣੀ ਆਉਂਦੀ, ਇਸ ਟਾਈਮ ਅਸੀਂ ਹਰਿਆਣੇ 'ਚ ਖੜ੍ਹੇ ਹਾਂ, ਕਿਉਂਕਿ ਪੰਜਾਬੀ ਕਦੇ ਜ਼ਿੰਦਗੀ 'ਚ ਹਿੰਦੀ ਬੋਲੀ ਹੀ ਨਹੀਂ, ਨਾ ਸਾਨੂੰ ਸਮਝਾਉਣੀ ਆ ਰਹੀ ਆ, ਪਰ ਇੱਕ ਸਾਡੀ ਮਜਬੂਰੀ ਆ ਵੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਹਾਲਾਤ ਕੀ ਬਣ ਗਏ ਇਨਸਾਨ ਦੇ। ਤੁਸੀਂ ਸਾਰੇ ਭੈਣ ਭਰਾਵਾਂ ਨੇ ਇਹਨਾਂ ਦੀ ਅਰਦਾਸ ਕਰਨੀ ਆ ਤਾਂ ਜੋ ਇਹ ਤੰਦਰੁਸਤ ਹੋ ਕੇ ਆਪਣੇ ਪਰਿਵਾਰਾਂ 'ਚ ਆ ਸਕਣ। ਜਿੱਦਾਂ ਪਹਿਲਾਂ ਕਿੰਨੇ ਬੰਦੇ ਠੀਕ ਹੋ ਕੇ ਆਪੋ ਆਪਣੇ ਘਰੋਂ ਘਰੀ ਗਏ, ਉਦਾਂ ਹੀ ਇਹ ਵੀ ਇੱਕ ਦਿਨ ਸਮਾਂ ਆਵੇ ਵੀ ਆਪਣੇ ਪਿੰਡ 'ਚ ਆਉਣ, ਦੁਬਾਰਾ ਆਪਣੇ ਪਰਿਵਾਰ ਦੇ ਵਿੱਚ, ਆਪਣੇ ਨਗਰ ਦੇ ਵਿੱਚ ਸਮਾਂ ਬਿਤਾਉਣ। ਆਪਾਂ ਬਾਹਰ ਖੜ੍ਹ ਜਾਂਦੇ ਨੇ ਦੋ ਮਿੰਟ ਵੀਰੇ, ਆਜੋ। ਹਾਂਜੀ ਦੋਸਤੋ, ਤੁਸੀਂ ਦੇਖੇ ਨੇ ਜੀ ਇਸ ਚੱਕੀ ਦੇ ਹਾਲਾਤ। ਇਹ ਚੱਕੀ ਨਰੈਣਗੜ੍ਹ ਰੋਡ ਦੇ ਉੱਪਰ ਹੈ ਜੀ। ਬਹੁਤ ਵੀਰ ਇੱਥੋਂ ਦੀ ਲੰਘੇ ਹੋਣਗੇ, ਬਹੁਤ ਵੀਰ ਇੱਥੋਂ ਦੀ ਗੁਜ਼ਰੇ ਹੋਣਗੇ, ਉਹਨਾਂ ਨੂੰ ਨਹੀਂ ਪਤਾ ਹੋਣਾ ਵੀ ਇੱਕ ਇਨਸਾਨ ਇਸ ਚੱਕੀ ਦੇ ਵਿੱਚ ਜਿਹੜਾ ਬੰਨ੍ਹਣਾ ਪੈ ਰਿਹਾ ਪਰਿਵਾਰ ਨੂੰ। ਖੰਡਰ ਬਣ ਚੁੱਕੀ ਆ। ਕਿਸੇ ਸਮੇਂ ਉਰੇ ਬਹੁਤ ਰੌਣਕਾਂ ਹੋਣੀਆਂ। ਆਹ ਦੇਖੋ ਤੁਸੀਂ, ਮਸ਼ੀਨਾਂ ਇਦਾਂ ਹੀ ਖਰਾਬ ਹੋ ਰਹੀਆਂ ਨੇ। ਛੱਤ ਇਹਦੀ ਬਿਲਕੁਲ ਖਰਾਬ ਹੋ ਗਈ ਸੀ, ਪਰਿਵਾਰ ਵਾਲਿਆਂ ਨੇ ਛੱਤ ਦੁਬਾਰਾ ਤੋਂ ਪਾਈ ਆ ਔਰ ਇਹਦੇ ਵਿੱਚ ਜਿਹੜਾ ਇੱਕ ਇਨਸਾਨ ਨੂੰ ਕੈਦ ਕਰਨਾ ਪਿਆ ਜੀ, ਮਜਬੂਰੀ ਬਸ ਪੈ ਕੇ। ਔਰ ਇਹ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਇੱਕ ਦਿਨ ਸਮਾਂ ਆਵੇ। ਇਹ ਦੇਖੋ ਕਿੰਨਾ ਕੱਦ ਕਾਠ ਸੀਗਾ, ਕਿੰਨਾ ਹੱਡ ਭਾਰੀ ਜਿਹਾ ਸੀਗਾ, ਜਿਵੇਂ ਆਪਣੇ ਹੱਥ ਹਲਕੇ ਜਿਹੇ ਹੁੰਦੇ ਨੇ, ਕਿੰਨਾ ਹੱਥ ਭਾਰੀ ਸੀਗਾ। ਉਹਨੇ ਦੱਸਿਆ ਵੀ ਜ਼ੋਰ ਬਹੁਤ ਸੀਗਾ, ਪਰ ਕੋਈ ਸਮਾਂ ਆਵੇ ਇਹਨਾਂ ਦੇ ਧੀਆਂ ਪੁੱਤ ਵੀ ਖੁਸ਼ ਰਹਿਣ, ਉਹ ਵੀ ਖੁਸ਼ੀਆਂ ਮਨਾਉਣ, ਉਹਨਾਂ ਨੂੰ ਵੀ ਪਤਾ ਹੋਵੇ ਵੀ ਸਾਡਾ ਫਾਦਰ ਠੀਕ ਆ। ਤੁਸੀਂ ਸੋਚੋ ਇੱਕ ਧੀ ਦੇ ਦਿਲ ਤੇ ਕੀ ਬੀਤਦੀ ਹੋਊਗੀ, ਜਿਹੜੀ ਧੀ ਦਾ ਵਿਆਹ ਹੋ ਚੁੱਕਿਆ, ਉਹ ਕੀ ਸੋਚਦੀ ਹੋਊਗੀ ਵੀ ਮੇਰਾ ਫਾਦਰ ਇੱਥੇ ਬੰਨਿਆ ਵਾ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ। ਔਰ ਪੁੱਤ ਜਿਹੜਾ ਅੱਜ ਇਸ ਟਾਈਮ ਆਸਟ੍ਰੇਲੀਆ ਦੀ ਧਰਤੀ ਤੇ ਆ, ਉਹਦੇ ਤੇ ਕੀ ਬੀਤਦੀ ਹੋਊਗੀ ਵੀ ਅਸੀਂ ਅੱਜ ਐਡੇ ਮਹਿੰਗੇ ਸ਼ਹਿਰ ਦੇ ਵਿੱਚ ਘੁੰਮ ਰਹੇ ਹਾਂ ਤੇ ਸਾਡਾ ਬਾਪ ਇੱਕ ਚੱਕੀ ਦੇ ਵਿੱਚ ਬੰਨਿਆ ਵਾ। ਸਮਾਂ ਆਵੇ ਉਹਨਾਂ ਨੂੰ ਇੰਨਾ ਕੁ ਚੰਗਾ ਲੱਗੇ ਵੀ ਸਾਡੇ ਫਾਦਰ ਸਾਹਿਬ ਠੀਕ ਹੋ ਕੇ ਸਾਡੇ ਵਿੱਚ ਬੈਠੇ ਨੇ। ਕੋਈ ਸਮਾਂ ਆਵੇ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ ਐਸਾ ਸਮਾਂ ਆ ਜਾਵੇ ਵੀ ਇਹ ਠੀਕ ਹੋ ਕੇ, ਮੈਂ ਕਹਿੰਦਾ ਇਸੇ ਚੱਕੀ ਨੂੰ ਦੁਬਾਰਾ ਤੋਂ ਖੋਲ੍ਹਣ, ਦੁਬਾਰਾ ਤੋਂ ਮਸ਼ੀਨਾਂ ਦੀ ਰਿਪੇਅਰ ਕਰਕੇ ਦੁਬਾਰਾ ਤੋਂ ਲੋਕਾਂ ਦਾ ਜਿਹੜਾ ਆਟਾ ਪੀਹ ਕੇ ਦੇਣ, ਉਹੀ ਪਿਆਰ ਮੁਹੱਬਤ ਲੋਕਾਂ ਦਾ ਬਣਿਆ ਰਹੇ। ਪਹਿਲਾਂ ਕੀ ਹੁੰਦਾ ਸੀ ਜੀ, ਦਾਣੇ ਲੈ ਲੈਂਦੇ ਤੇ ਆਟਾ ਪੀਹ ਲੈਂਦੇ, ਤੇ ਜੇ ਪੰਜਾਹ ਕਿਲੋ ਦਾਣੇ ਆਏ, ਉਹ ਚੋਂ ਦੋ ਚਾਰ ਕਿਲੋ ਦਾਣੇ ਚੱਕੀ ਨੇ ਰੱਖਣੇ, ਬਾਕੀ ਪੀਹ ਕੇ ਦੇ ਦੇਣੇ, ਮਤਲਬ ਆਟਾ ਬਣਾ ਕੇ ਦੇ ਦੇਣੇ। ਇੱਦਾਂ ਦਾ ਜਿਹੜਾ ਪਿਆਰ ਮੁਹੱਬਤ ਦੁਬਾਰਾ ਤੋਂ ਇਸ ਚੱਕੀ ਦੇ ਵਿੱਚ ਸ਼ੁਰੂ ਹੋਵੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਔਰ ਇਹ ਵੀਰ ਤੰਦਰੁਸਤ ਹੋਵੇ। ਬੜਾ ਤੁਸੀਂ ਦੇਖੋ, ਬਿਨਾਂ ਬਿਜਲੀ ਤੋਂ, ਬਿਨਾਂ ਲਾਈਟ ਤੋਂ, ਬਿਨਾਂ ਪੱਖੇ ਤੋਂ ਉਸ ਇਨਸਾਨ ਦੇ ਹਾਲਾਤ ਕੀ ਨੇ, ਤੁਸੀਂ ਮਹਿਸੂਸ ਕਰਕੇ ਦੇਖੋ ਵੀ ਇੱਕ ਦਿਨ ਲਈ, ਇੱਕ ਪਲ ਲਈ ਤੁਸੀਂ ਮਹਿਸੂਸ ਕਰੋ ਵੀ ਉਹ ਅੰਦਰਲੇ ਇਨਸਾਨ ਤੁਸੀਂ ਹੋਵੋ, ਮੈਂ ਹੋਵਾਂ, ਤੁਹਾਡੇ ਭੈਣ ਭਰਾ ਹੋਵੇ, ਤੁਹਾਡੇ ਫਾਦਰ ਸਾਹਿਬ ਹੋਣ, ਤੁਹਾਡਾ ਭਾਈ ਹੋਵੇ, ਤੁਹਾਡਾ ਕੋਈ ਆਪਣਾ ਹੋਵੇ ਜਿਹਨੂੰ ਤੁਸੀਂ ਪਿਆਰ ਕਰਦੇ ਹੋ, ਤਾਂ ਤੁਹਾਡੇ ਤੇ ਕੀ ਬੀਤੂਗੀ, ਤੁਸੀਂ ਸੋਚ ਕੇ ਦੇਖੋ।
ਇੱਕ ਵਾਰੀ ਤੁਸੀਂ ਆਓ, ਆਪਾਂ ਅੰਦਰੋਂ ਫਿਰ ਵੀਰ ਨੂੰ ਖੋਲੀਏ ਤੇ ਨਾਲ ਲੈ ਕੇ ਚੱਲੀਏ। ਅਸੀਂ ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਦੇ ਵਿੱਚ ਲੈ ਕੇ ਚੱਲੇ ਹਾਂ ਜੀ। ਤੁਹਾਡੀਆਂ ਦੁਆਵਾਂ ਨਾਲ ਅੱਜ ਸੰਸਥਾ ਹਰਿਆਣੇ ਦੇ ਵਿੱਚ ਪਹੁੰਚੀ ਹੈ ਜੀ। ਵੀਰੇ, ਉਹਨਾਂ ਦੀ ਚਾਬੀ ਫਿਰ ਕਿਹਦੇ ਕੋਲੇ ਹੈ ਜੀ? ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਲਓ ਜੀ, ਆਜੋ ਵੀਰੇ, ਤੁਸੀਂ ਆਜੋ। ਲਓ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਓ ਮਹਾਰਾਜ ਜੀ, ਓ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਰਤਾ ਪੁਰਖ ਨੇ। ਇਹ ਵੀਰੇ ਪਾਨੇ ਵੱਡੇ ਨੇ ਜੀ, ਛੋਟੇ ਲਿਆਉਣੇ ਪੈਣਗੇ ਜੀ। ਇੱਕ ਚਾਬੀ ਤਾਂ ਲੱਗ ਗਈ ਵੀਰੇ, ਤੁਸੀਂ ਲਿਆਓ ਅਠਾਰਾਂ ਦਾ, ਸਤਾਰਾਂ ਦਾ, ਅਠਾਰਾਂ ਦਾ ਲਿਆਓ।
ਸਤਾਰਾਂ ਦਾ ਲੈ ਕੇ ਆਈਏ। ਸਤਾਰਾਂ ਦਾ ਹੈਗਾ, ਪੁੱਛੀ ਨਾ ਮਸ਼ੀਨ ਤੇ ਚੱਕ ਲੈ ਭੱਜ ਕੇ ਹੋਰ ਦਾ ਲੈ
ਨਹੀਂ, ਸਤਾਰਾਂ ਦਾ ਨਹੀਂ ਹੈਗਾ, ਅਠਾਰਾਂ ਦਾ, ਅਠਾਰਾਂ ਦਾ ਵੀਰੇ।
ਹਾਂ, ਸਤਾਰਾਂ ਦਾ ਮੰਗਾਉਂਦੇ ਆ ਜੀ ਆਪਾਂ।
ਇਹ ਅਠਾਰਾਂ ਦਾ ਵੀ ਨਹੀਂ, ਅਠਾਰਾਂ ਦਾ ਤਾਂ ਲੱਗ ਗਿਆ ਨਾ ਇੱਧਰ ਤਾਂ ਦੇਖੋ, ਅਠਾਰਾਂ ਦਾ ਤਾਂ ਲੱਗ ਗਿਆ ਇੱਧਰ। ਹੁਣ ਹੋਆ ਕਿ ਲੱਗ ਗਿਆ?
ਲੱਗੂਗਾ ਜੀ, ਲੈ ਮੈਂ ਖੁੱਲੂ।
ਇੱਕ ਮਿੰਟ, ਨਹੀਂ ਤਾਂ ਹੋਆ ਵੀਰੇ, ਲੈ ਸਤਾਰਾਂ ਦਾ ਵੀਰੇ, ਅਠਾਰਾਂ ਦਾ ਲੱਗੂ ਇਹਨੂੰ ਮੈਨੂੰ ਲੱਗਦਾ, ਦੇਖ ਲਓ।
ਸਤਾਰਾਂ ਦਾ ਲੱਗੂਗਾ ਜੀ, ਸਤਾਰਾਂ ਦਾ ਲੈ ਸੁੱਖਾ ਓਏ। ਅਠਾਰਾਂ ਦਾ ਤਾਂ ਹੈਗਾ ਹੀ ਇਹ।
ਆਹ ਅਠਾਰਾਂ ਦਾ, ਹਾਂ ਅਠਾਰਾਂ ਦਾ, ਸਤਾਰਾਂ ਦਾ ਮੰਗਾਓ।
ਹਾਂਜੀ ਹਾਂਜੀ, ਅਠਾਰਾਂ ਉੱਨੀ ਦਾ ਹੀ ਹੈ, ਸਤਾਰਾਂ ਦਾ ਲੈਣ ਗਿਆ ਮੁੰਡਾ।
ਹੋਰ ਵੀਰੇ ਠੀਕ ਹੋ?
ठीक है जी। हाँ, ये ड्राइवर है।
ਵਾਹ ਜੀ। ਮੇਰਾ ਨਾਮ ਸਤਪਾਲ ਸਿੰਘ ਆ ਜੀ। ਹਾਂਜੀ
एक एक का नाम है जसमेर,
ਮੇਰਾ ਨਾਮ ਵੀ ਸਤਪਾਲ ਹੀ ਆ।
ਹੈ ਜੀ,
मुंडा ये हिसार से पास है, ये मोड़ा सिंह
ਇੱਕ ਮਿੰਟ। ਠੀਕ ਹੈ, ਠੀਕ ਹੈ ਜੀ,
ਜਾ ਦੱਸ ਦੇਖੋ ਜੀ,
मैं
ਠੀਕ ਹੈ ਜੀ, ਠੀਕ ਹੈ।
ਜਾ ਦਾ ਦੇਖੋ।
Singh I am speaking the two तीन बजरंग और जैसे मायावती अपना डिक्टेटरशिप करते थे, हम नहीं करते। हम एक छोटे से काश्तकार, वो खड़े हैं बच्चे। ये मेरा नाम बलिंदर है, नखड़ौली यहाँ से पुराने रास्ते तीन बाई आठ एक सौ तीन पाँच सत्रह चौड़ी गाजियाबाद फील्ड वहाँ से है,
ਇੱਦਾਂ ਬੋਲਦਾ ਸੀ।
हाँ जी, हाँ जी बेटा, बहुत छोटे छोटे छोटे।
गाजियाबाद सत्रह उन्नीस सत्रह चौड़ी और चंडीगढ़ तरताड़ी high court supreme court.
Waheguru. ਲਿਆਇਆ ਵੀਰੇ ਪਰਨਾ, ਲਿਆਏ ਤੁਸੀਂ? ਲਿਆਓ ਵੀਰੇ।
मैं
ਕਿਹੜਾ ਲੱਗੂ ਵੀਰੇ? ਸਤਾਰਾਂ ਹੈਗਾ।
ਦੋਨੇ ਤੋਂ ਲੱਗਣੀ ਆਹ ਚਾਬੀ ਉਰੋਂ ਫੜਾ ਦੋ, ਆਹ ਨਹੀਂ ਲੱਗਦੀ, ਆਹ ਚਾਬੀ ਲੱਗਦੀ ਨਹੀਂ, ਆਹੀ ਲੱਗਣੀ।
ਲਓ ਆਹ। ਨਹੀਂ, ਇੱਧਰ ਅਠਾਰਾਂ ਦੀ ਲੱਗਣਾ ਵੀਰੇ। ਅੱਛਾ ਠੀਕ ਹੈ, ਠੀਕ ਹੈ ਵੀਰੇ।
नौ
ਲਓ ਜੀ, ਸੱਚੇ ਪਾਤਸ਼ਾਹ ਜੀ ਮਹਾਰਾਜ ਜੀ, ਇੱਕ ਇੱਕ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਨੇ ਦੇਖੋ ਕਿੱਧਰ ਨੂੰ ਘੁੰਮੋ ਇਹਨੂੰ, ਮੈਂ ਹੁਣ ਪੁੱਠਾ ਮੋੜਾਂ ਉੱਪਰ ਨੂੰ, ਹਨਾ? ਮੋੜ ਦੋ ਵੀਰੇ। ਵਾਹਿਗੁਰੂ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ। ਔਰ ਬਾਈ ਹੋਣੀ ਇਸ ਟਾਈਮ ਜਿੰਦਾ ਖੋਲ ਰਹੇ ਨੇ ਜੀ ਵੀਰ ਦਾ। ਤੁਸੀਂ ਜਿੰਦਾ ਖੁੱਲਦੇ ਖੁੱਲਦੇ ਨਾਲ ਅਰਦਾਸ ਕਰਦੇ ਰਹੋ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ, ਸ਼੍ਰੀ ਕ੍ਰਿਸ਼ਨ ਜੀ ਦੇ ਚਰਨਾਂ 'ਚ, ਰਾਮਚੰਦਰ ਜੀ ਦੇ ਚਰਨਾਂ 'ਚ, ਕਿਉਂਕਿ ਤੁਹਾਡੀ ਕੀਤੀ ਅਰਦਾਸ ਆ ਨਾ ਜਿਹੜੀ, ਉਹੀ ਇਸ ਇਨਸਾਨ ਨੂੰ ਠੀਕ ਕਰੂਗੀ ਜੀ।
ਤੁਸੀਂ ਜਿਸੇ ਵੀ ਧਰਮ ਨੂੰ ਜਿਹੜਾ ਮੰਨਦੇ ਹੋ, ਤੁਸੀਂ ਇੱਕ ਕ੍ਰਿਸ਼ਨ ਭਗਵਾਨ ਜੀ ਦੇ ਚਰਨਾਂ 'ਚ ਇਹਨਾਂ ਲਈ ਅਰਦਾਸ ਕਰਨੀ ਆ ਵੀ ਇਹ ਤੰਦਰੁਸਤ ਹੋ ਜਾਣ, ਇਹਨਾਂ ਨੂੰ ਦਵਾਈ ਲੱਗ ਜਾਵੇ, ਲਚਕਾਣੀ ਪਿੰਡ ਆਸ਼ਰਮ 'ਚ ਜਾ ਕੇ ਤੰਦਰੁਸਤ ਹੋ ਜਾਣ। ਬਸ ਤੁਸੀਂ ਇਹ ਅਰਦਾਸ ਕਰਨੀ ਆ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਮਾਤਾ ਰਾਣੀ ਦੇ ਚਰਨਾਂ 'ਚ, ਜਿਸ ਵੀ ਤੁਸੀਂ ਤਰੀਕੇ ਨਾਲ ਪਰਮ- ਭਗਵਾਨ ਪਰਮਾਤਮਾ ਨੂੰ ਪੂਜਦੇ ਹੋ। ਤੁਸੀਂ ਦੇਖੋ ਹਾਲਾਤ ਕੀ ਬਣ ਚੁੱਕੇ ਨੇ ਇਨਸਾਨ ਦੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਵੀਰੇ, ਤੁਸੀਂ ਫਿਰ ਜਦੋਂ ਖੋਲਦੇ ਹੋ ਡੇਲੀ, ਇੱਥੋਂ ਹੀ ਖੋਲਦੇ ਹੋ ਨਾ? ਖੋਲੀ ਚਲੋ, ਨਾਲ ਨਾਲ ਖੋਲੀ ਚਲੋ।
हाँ जी।
ਕਿ ਉਧਰੋਂ? ਅੱਛਾ।
ये पता क्या जी, पहले तो लॉक लगाते थे जी ताला, उसे तोड़ देता था जी।
ਜੀ, ਠੀਕ ਹੈ ਵੀਰੇ। ਓਕੇ ਵੀਰੇ,
जैसे अभी लगा के गए, पाँच मिनट बाद तोड़ देगा।
ਓਕੇ ਵੀਰੇ।
वह फिर ये भी बल्कि ना लॉक वाली डिबरी है जी, इसमें रुका जी, वैसे नहीं रुका था जी।
ਜੀ। ਅੱਛਾ, ਜ਼ੋਰ ਬਹੁਤ ਆ ਜਾਂਦਾ ਹੈ ਨਾ ਵੀਰੇ?
हाँ जी। हाँ जी, अब तो बहुत कमज़ोर हो गए जी।
ਅੱਛਾ ਜੀ, ਹੁਣ ਵੀ ਕੱਦ ਕਾਠ ਬਹੁਤ ਜ਼ਿਆਦਾ ਹੈ।
अब भी ले ले, दो आदमी पे नहीं रुकता जी।
ਅੱਛਾ ਜੀ।
हाँ जी।
ਆਪਾਂ ਨਾ ਉਹ ਲ- ਚਲੋ।
जेल के
ਅੱਛਾ, ਉਦੋਂ ਫਿਰ ਮਤਲਬ ਤੁਹਾਨੂੰ ਅਟੈਕ ਕਰਦਾ ਸੀ ਤੁਹਾਡੇ ਤੇ?
बस पता क्या जी, जो तो ज़्यादा दिक्कत हो ले ले दिमाग में फिर तो करा जी।
ਜੀ,
बाजी बाहर उतरे हो चाहे दोहरा बैठे भी, जैसे बात कर रहे कोई दिक्कत नहीं है जी।
ਫਿਰ ਕੋਈ ਦਿੱਕਤ ਨਹੀਂ।
हाँ जी। जैसे अकेला हुआ ना जी, अकेले भी दिक- दिक्कत करा जी।
ਤਾਂ ਹੀ ਉਹ ਬਾਈ ਜਦੋਂ ਅਸੀਂ ਐਂਟਰ ਹੋਏ ਹਾਂ ਡਰਦਾ ਸੀ ਵੀਰ ਵੀ ਕੁਝ ਗੱਲ ਨਾ ਹੋ ਜੇ ਕੋਈ। ਹਾਂਜੀ, ਚਲੋ ਸਾਨੂੰ ਤਾਂ ਹੁਣ ਭੇਤ ਆ ਗਿਆ ਹਨਾ ਵੀਰੇ ਇਹਨਾਂ ਰੂਹਾਂ ਦਾ। ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ।
हाँ जी, हाँ जी। वैसे यूपी से लेबर आवा थी ना जी, जैसे भी अब मैं को दो तीन महीने पहले, काफ़ी साल पुराना आया था जी, कम से कम सोलह सत्रह साल पहले, वो पहचान लिया था जी इसने।
ਅੱਛਾ, ਸਤਾਰਾਂ ਸਾਲ ਪਹਿਲਾਂ ਦਾ ਆਇਆ ਵਾ, ਮਤਲਬ ਲੇਬਰ ਵਾਲਾ ਪਛਾਣ ਲਿਆ।
हाँ जी।
ਵਾਹ ਜੀ ਵਾਹ, ਇਹਦਾ ਮਤਲਬ ਦਿਮਾਗ ਕੰਮ ਕਰ ਰਿਹਾ।
ठेकेदार।
ਵਾਹਿਗੁਰੂ। ਆਜੋ ਜੀ, ਆਜੋ ਵੀਰੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਇਹ ਕਿੱਦ ਕਿਸ ਤਰੀਕੇ ਨਾਲ ਪੂਜਾ ਕਰਦੇ ਸੀ ਜੀ ਇਹ ਸ਼੍ਰੀ ਕ੍ਰਿਸ਼ਨ ਜੀ ਨੂੰ?
चलना है लेकर।
ਕਿਹਨਾਂ ਨੂੰ ਵੱਧ ਪਿਆਰ ਕਰਦੇ ਸੀ ਮਤਲਬ?
ये जी शिव जी की पूजा ज़्यादा करा।
ओके ओके,
ये कावड़ लेकर आया करा।
एक दो तीन चार बोले
अच्छा ठीक है। जब आप ठीक होगे ना, फिर हम जाएंगे गंगा कावड़ लेने के
बम बोले।
कोई बात नहीं।
लिए, गंगा जल लेकर आना है, ठीक है?
हाँ,
क्या फेरी गया कावड़ लेना?
ये ढीला हो जाता।
अच्छा जी, आप कितनी बार ला, लाए थे जल, गंगा जल?
क्या फेरी गया कावड़ लेना?
गंगा जल ग्यारह बार गंगा जल लाए हैं जी।
ग्यारह का चलो।
कावड़ की सेवा जो करते थे। देखिए आज क्या हालात हो चुके हैं इस व्यक्ति के। और अभी हम इनको पटियाला लेकर जाएंगे। पटियाला के नज़दीक हमारा गांव है लचकानी, वहाँ पर हमारी सोसाइटी है जिसमें अभी एक सौ तीस व्यक्ति अभी रह रहे हैं, जिनका इलाज चल रहा है। जो ऐसे ही हालातों में हम लाते हैं उनको और उनकी मेडिसिन और परमात्मा की भक्ति के साथ, अरदास के साथ हम इनको ठीक कर पाते हैं। ये देखिए ये आदमी, इनको छोड़ दो, जीने दो इनको अपनी लाइफ।
छोड़ दो।
महाराज महाराज सच्चे पातशाह जी, वाहिगुरु वाहिगुरु वाहिगुरु। ये गाड़ी में हम चलेंगे, गाड़ी में आ जाओ, आ जाओ, बैठ जाओ, बैठ जाओ, आप बैठ जाओ।
चढ़ चलेंगे जी, थोड़े कपड़े चेंज
वाहिगुरु। अब बैठ जाइए। हाँ जी, वाह जी, बहुत अच्छे हैं आप तो, बड़ा अच्छा नेचर है आपका तो, बहुत हद ਹੱਥ ਭਾਰੀ है जी, मतलब कद काठ बहुत ज़्यादा है जी। सच्चे पातशाह वाहिगुरु। आप थोड़ा पीछे हो जाइए आप उससे ना।
ये गंदा हो जाएगा।
नहीं, गंदा नहीं होगा, गंदा नहीं होगा, कोई बात नहीं, कोई बात नहीं, आप रख लो, पैर रख लो, कुछ गंदा नहीं होगा, रख लो। ਦੇਖੋ ਇੰਨੀ ਇੰਨੀ ਸੈਂਸ ਹੈਗੀ ਹੈ, ਕਹਿੰਦੇ ਗੰਦਾ ਹੋ ਜਾਏਗਾ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਇੱਕ ਦਿਨ ਸਮਾਂ ਆਵੇ ਜਿਹੜਾ ਇਹ ਇਦਾਂ ਹੀ ਇਹਨਾਂ ਨੂੰ ਜਿਵੇਂ ਅੱਜ ਲੈ ਕੇ ਚੱਲੇ ਆ ਨਾ ਜੀ, ਤੁਹਾਡੀਆਂ ਅਰਦਾਸਾਂ ਹੋਣ, ਇਦਾਂ ਹੀ ਇਹਨਾਂ ਨੂੰ ਇੱਕ ਦਿਨ ਖੁਸ਼ੀ ਖੁਸ਼ੀ ਛੱਡ ਕੇ ਜਾਈਏ ਵੀ ਅਸੀਂ ਪਰਿਵਾਰ ਨੂੰ ਕਹੀਏ ਵੀ ਅੱਜ ਇਹ ਠੀਕ ਆ ਭਾਈ, ਅੱਜ ਇਹਨੂੰ ਚੱਕੀ ਪਾ ਕੇ ਦੇ ਦਿਓ, ਇਹਨੂੰ ਚੱਕੀ ਖੁਲਾ ਕੇ ਦੇ ਦਿਓ ਭਾਈ, ਅੱਜ ਚੱਕੀ ਦੇ ਵਿੱਚ ਉਹੀ ਮਸ਼ੀਨਾਂ ਰੱਖ ਕੇ ਦੇ ਦਿਓ ਵੀ ਬੰਦਾ ਚੱਕੀ ਚਲਾਊਗਾ। ਗੁਰੂ ਸਾਹਿਬ ਕਿਰਪਾ ਕਰਨਗੇ ਜੀ। ਜੀ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਔਰ ਅਸੀਂ ਸੰਗਤ ਜੀ ਹੁਣ ਚਾਲੇ ਪਾਉਣ ਲੱਗੇ ਹਾਂ ਜੀ ਉਰੋਂ। ਚਲੋ ਜੀ ਚਲੋ, ਵਾਹਿਗੁਰੂ ਬੋਲ ਕੇ ਤੋਰ ਲਓ ਅੱਗੇ ਗੱਡੀ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਜੀ। ਔਰ ਤੁਹਾਨੂੰ ਹੁਣ ਸਾਰੇ ਵੀਰ ਸਾਨੂੰ ਦੇਖ ਕੇ ਰੁਕੇ ਨੇ ਜੀ ਤੇ ਵੀ ਕੀ ਇੱਥੇ ਸੇਵਾ। ਪਰ ਇਹ ਇਨਸਾਨ ਨੂੰ ਅੱਜ ਆਪਾਂ ਜੇ ਨਾ ਖੋਲਦੇ, ਤੁਸੀਂ ਇਹ ਮੰਨ ਲਓ ਵੀ ਚਾਹੇ ਵੀਹ ਸਾਲ ਹੋ ਜਾਣ, ਪਰਿਵਾਰ ਦੀ ਐਡੀ ਮਜਬੂਰੀ ਬਣ ਜਾਂਦੀ ਆ ਵੀ ਉਹਨੂੰ ਬੰਨਣਾ ਹੀ ਪੈਣਾ। ਪਰਿਵਾਰ ਨੇ ਦਵਾਈਆਂ ਵੀ ਦਵਾਈਆਂ, ਹੁਣ ਵੀ ਪਰਿਵਾਰ ਉਧਰ ਬੱਚਿਆਂ ਤੋਂ ਡਰਦੇ ਥੋੜ੍ਹਾ ਜਿਹਾ ਲੈ ਕੇ ਨਹੀਂ ਜਾਂਦੇ, ਕਿਉਂਕਿ ਜ਼ੋਰ ਬਹੁਤ ਆ ਜਾਂਦਾ ਇਹਨਾਂ ਇਨਸਾਨਾਂ 'ਚ। ਸਾਨੂੰ ਪਤਾ ਜੀ ਵੀ ਕਿਵੇਂ ਇਹਨਾਂ ਇਨਸਾਨਾਂ 'ਚ ਜ਼ੋਰ ਆਉਂਦਾ, ਚਾਰ ਚਾਰ ਬੰਦੇ, ਪੰਜ ਪੰਜ ਬੰਦੇ ਨਹੀਂ ਫੜ ਪਾਉਂਦੇ ਜੀ, ਇੰਨਾ ਜ਼ੋਰ ਆ ਜਾਂਦਾ ਇਨਸਾਨ 'ਚ, ਇੰਨਾ ਮਤਲਬ ਤਾਕਤਵਰ ਹੋ ਜਾਂਦਾ ਇਨਸਾਨ, ਫਿਰ ਬੰਦੇ ਨੂੰ ਪਤਾ ਨਹੀਂ ਲੱਗਦਾ ਕਿਹਦੇ ਸਿਰ 'ਚ ਮਾਰਨੀ ਹੈ, ਕਿਹਦੇ ਮੂੰਹ 'ਤੇ ਮਾਰਨੀ ਆ। ਕਈ ਵਾਰੀ ਸਾਡੇ ਨਾਲ ਵੀ ਇਹ ਚੀਜ਼ਾਂ ਹੋ ਜਾਂਦੀਆਂ ਨੇ ਜੀ। ਇਹ ਉਹ ਚੱਕੀ ਆ ਜੀ, ਤੁਸੀਂ ਦੇਖ ਰਹੇ ਹੋ ਪਿੱਛੇ ਵੀ ਕੁਝ ਮਸ਼ੀਨਾਂ ਜਿਹੀਆਂ ਲੱਗੀਆਂ ਨੇ, ਉਹ ਕੱਪੜੇ ਵੀਰ ਦੇ ਹੀ ਹੋਣੇ ਇਹਦੇ, ਕਿਉਂਕਿ ਇੱਥੇ ਹੀ ਵਿਚਾਰਾ ਬਸ ਟਾਈਮ ਕੱਢ ਰਿਹਾ ਸੀਗਾ ਜੀ। ਉਹ ਅਕਾਲ ਪੁਰਖ ਵਾਹਿਗੁਰੂ ਨੇ ਅੱਜ ਕਿਰਪਾ ਕੀਤੀ ਸਾਡੇ ਤੇ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇਹੋ ਜਿਹੀ ਕਿਰਪਾ ਕੀਤੀ ਵੀ ਸਾਨੂੰ ਅੱਜ ਮਹਾਰਾਜ ਨੇ ਉਰੇ ਤੱਕ ਭੇਜਿਆ ਔਰ ਸਾਡੇ ਤੋਂ ਇਹ ਕਾਰਜ ਕਰਵਾਤਾ ਮਹਾਰਾਜ ਨੇ ਆਪ ਨਾਲ ਖੜ੍ਹ ਕੇ ਤੁਹਾਡੀਆਂ ਦੁਆਵਾਂ ਨਾਲ ਜੀ। ਸਾਨੂੰ ਬੜੀ ਖੁਸ਼ੀ ਹੋ ਰਹੀ ਆ ਅੱਜ ਇਸ ਵੀਰ ਦੀ ਮਦਦ ਕਰਦੇ ਹੋਏ ਵੀ ਸਾਨੂੰ ਪ੍ਰਮਾਤਮਾ ਨੇ ਇੰਨੀ ਤਾਕਤ ਦਿੱਤੀ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਕਦੇ ਆਇਓ, ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਆ। ਸਾਡੇ ਇਹਨਾਂ ਸ਼ਬਦਾਂ ਨੂੰ ਸਮਝਿਓ, ਸਾਨੂੰ ਕਿਤੇ ਮਾਇਆ ਦੀ ਬਹੁਤੀ ਲੋੜ ਨਹੀਂ, ਪਰ ਤੁਹਾਡੇ ਸਾਥ ਦੀ ਬਹੁਤ ਲੋੜ ਆ। ਅਸੀਂ ਚਾਹੁੰਦੇ ਹਾਂ ਬਹੁਤ ਵੱਡੇ ਵੱਡੇ ਘਰ ਬਣ ਜਾਣ ਲਚਕਾਣੀ ਪਿੰਡ ਦੇ ਵਿੱਚ, ਜਿੱਥੇ ਇੱਦਾਂ ਦੇ ਵੀਰਾਂ ਨੂੰ ਲਿਆ ਕੇ ਰੱਖ ਕੇ ਉਹਨਾਂ ਦਾ ਇਲਾਜ ਕਰਕੇ ਉਹਨਾਂ ਨੂੰ ਠੀਕ ਕਰ ਸਕੀਏ। ਇੱਧਰਲੇ ਪਾਸੇ ਉਹਨਾਂ ਦਾ ਘਰ ਆ ਜੀ, ਤੁਸੀਂ ਕੈਮਰੇ ਦੇ ਵਿੱਚ ਦੇਖ ਰਹੇ ਹੋ ਇਸ ਟਾਈਮ ਸਾਹਮਣੇ ਘਰ ਆ ਜੀ। ਬਹੁਤਾ ਕੋਈ ਅਮੀਰ ਪਰਿਵਾਰ ਤਾਂ ਨਹੀਂ ਹੈਗਾ, ਮਿਡਲ ਕਲਾਸ ਫੈਮਿਲੀ ਆ ਜੀ। ਹੁਣੇ ਹੁਣੇ ਬੱਚਾ ਇਹਨਾਂ ਦਾ ਬਾਹਰ ਗਿਆ ਜੀ, ਜਿਹੜਿਆਂ ਨੂੰ ਆਪਾਂ ਲੈਣ ਆਇਆ, ਇਹਨਾਂ ਦਾ ਬੇਟਾ ਜਿਹੜਾ ਹੁਣ ਇਸ ਟਾਈਮ ਆਸਟ੍ਰੇਲੀਆ ਗਿਆ ਜੀ। ਇਸ ਗਰੀਬੀ ਦੇ ਵਿੱਚੋਂ ਉੱਠ ਕੇ ਅੱਗੇ ਹੁਣ ਕਾਮਯਾਬੀ ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਦੇਵੇ ਵੀ ਉਹ ਕਾਮਯਾਬ ਹੋਣ ਇੱਕ ਨਾ ਇੱਕ ਦਿਨ, ਕਿਉਂਕਿ ਅੱਗੇ ਪ੍ਰਬੰਧ ਓਡਾ ਨਹੀਂ ਹੈਗਾ ਘਰ ਦੇ ਵਿੱਚ, ਤਾਂ ਕਰਕੇ ਚੱਕੀ ਦੇ ਸਿਰ 'ਤੇ ਜਿਹੜਾ ਇਹ ਪਰਿਵਾਰ ਚੱਲਦਾ ਸੀ, ਚੱਕੀ ਅੱਜ ਫੇਲ ਹੋ ਗਈ ਜੀ। ਇੱਧਰ ਘਰ ਜ਼ਰੂਰ ਦਿਖਾਇਆ ਜਾਵੇ ਮੈਂ ਕਹੂੰਗਾ ਸੰਗਤਾਂ ਨੂੰ, ਤਾਂ ਜੋ ਸੰਗਤਾਂ ਨੂੰ ਸਾਰਾ ਘਰ ਦਾ ਪਤਾ ਲੱਗ ਸਕੇ ਵੀ ਗਰੀਬੀ ਦੇ ਵਿੱਚੋਂ ਜਿਹੜਾ ਇਹ ਪਰਿਵਾਰ ਲੰਘ ਰਿਹਾ ਸੀਗਾ ਔਰ ਖੇਤੀਬਾੜੀ ਕਰਨ ਵਾਲਾ ਪਰਿਵਾਰ ਆ। ਔਰ ਅੱਜ ਜਿਹੜਾ ਸਮਾਂ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਵੀ ਉਹ ਸਮਾਂ ਬਦਲ ਜਾਵੇ ਜੀ। ਔਰ ਅਸੀਂ ਹੁਣ ਜਿਹੜਾ ਜਲ ਪਾਣੀ ਛਕਾਂਗੇ ਜੀ, ਉਸ ਤੋਂ ਬਾਅਦ ਫਿਰ ਜਿਹੜਾ ਅਸੀਂ ਚਾਲੇ ਪਾ ਦਾਂਗੇ ਜੀ। ਧੰਨਵਾਦ ਜੀ, ਆਪ ਜੀ ਹੱਸਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਬਹੁਤ ਬਹੁਤ ਸ਼ੁਕਰਾਨਾ। ਸਾਨੂੰ ਤੁਹਾਡੀ ਸਾਥ ਦੀ ਬਹੁਤ ਲੋੜ ਹੈ। ਅਸੀਂ ਪਹਿਲਾਂ ਵੀ ਕਿਹਾ ਜੀ, ਸਾਨੂੰ ਇੱਟਾਂ, ਰੇਤਾ, ਬਜਰੀ, ਸੀਮਿੰਟ, ਸਰੀਆ, ਰਾਸ਼ਨ, ਦਵਾਈਆਂ, ਕੱਪੜਾ ਬਹੁਤ ਕੁਛ ਹੈ ਜੀ। ਆਪ ਜੀ ਸਾਡੇ ਨਾਲ ਜ਼ਰੂਰ ਸਪੋਰਟ ਕਰੋ ਔਰ ਆਪ ਜੀ ਲਾਈਕ, ਫੋਲੋ, ਸ਼ੇਅਰ ਵੀ ਜ਼ਰੂਰ ਕਰੋ ਇਦਾਂ ਦੇ ਚੈਨਲਾਂ ਨੂੰ, ਕਿਉਂਕਿ ਬਹੁਤ ਆਪ ਜੀ ਵੀਡੀਓ ਸ਼ੇਅਰ ਕਰਦੇ ਹੋ, ਰੀਲਾਂ ਬਹੁਤ ਸ਼ੇਅਰ ਕਰਦੇ ਹੋ, ਬਹੁਤ ਕੁਝ ਦਿੰਦੇ ਹੋ, ਸ਼ੇਅਰ ਕਰਦੇ ਹੋ, ਪਰ ਇਦਾਂ ਚੰਗੀਆਂ ਵੀਡੀਓ ਵੀ ਸ਼ੇਅਰ ਕਰੋ ਤਾਂ ਜੋ ਸਾਰੀਆਂ ਸੰਗਤਾਂ ਤੱਕ ਇਹ ਚੀਜ਼ਾਂ ਪਹੁੰਚ ਸਕਣ, ਹੋਰ ਵੱਡੇ ਪੱਧਰ ਤੇ ਆਸ਼ਰਮ ਦੀ ਮਦਦ ਹੋ ਸਕੇ, ਮਟੀਰੀਅਲ ਪਹੁੰਚ ਸਕੇ, ਇਦਾਂ ਦੇ ਵੀਰਾਂ ਲਈ ਦੁਆਵਾਂ ਹੋ ਸਕਣ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਸੰਗਤ ਜੀ, ਬਾਕੀ ਘਰ ਹੈ ਜੀ ਪਿੱਛੇ। ਹੁਣ ਅਸੀਂ ਜਲ ਪਾਣੀ ਛਕ ਲਿਆ ਜੀ ਤੇ ਹੁਣ ਅਸੀਂ ਚਾਲੇ ਪਾਉਣ ਲੱਗੇ ਹਾਂ ਜੀ। ਤੇ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਧੰਨਵਾਦ ਜੀ ਤੁਹਾਡਾ, ਤੁਸੀਂ ਜੁੜੇ ਹੋ ਤੇ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਤਾਂ ਜੋ ਸਾਨੂੰ ਵੀ ਹੌਸਲਾ ਮਿਲ ਸਕੇ ਤੇ ਹੋਰ ਵੀ ਚੰਗੀਆਂ ਰੂਹਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਚਲੋ ਜੀ, ਲਓ ਜੀ, ਛੱਡੋ ਜਕਾਰਾ ਵੀਰੇ, ਚੱਲੀਏ ਜੀ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।